ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ ਸਰਬ ਗਿੱਲ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਤੇ ਘੈਂਟ ਐਂਡ ਖੁਸ਼ ਹੋਵੋਗੇ। ਤੇ ਅੱਜ ਜਿਹੜੀ ਮੈਂ ਜਗ੍ਹਾ ਤੇ ਪਹੁੰਚੀ ਹੋਈ ਹਾਂ, ਉਹ ਆ ਫਾਜ਼ਿਲਕਾ ਏਰੀਆ। ਤੇ ਫਾਜ਼ਿਲਕਾ ਏਰੀਆ ਦੇ ਅੱਜ ਮੈਂ ਕੁਝ ਪਿੰਡ ਘੁੰਮਣੇ ਨੇ, ਓਬਵੀਅਸਲੀ ਆ ਬਾਰਡਰ ਵਾਲੇ ਘੁੰਮਣੇ ਨੇ, ਜਿਵੇਂ ਕਿ ਹਮੇਸ਼ਾ ਘੁੰਮਦੀ ਹਾਂ। ਸੋ ਪਹਿਲਾਂ ਇਸ ਜ਼ਿਲ੍ਹੇ ਦਾ ਇੱਕ ਘੈਂਟ ਜਿਹਾ ਪਿੰਡ ਦੇਖਦੇ ਹਾਂ, ਜਿਹਦਾ ਨਾਮ ਪਤਾ ਮੈਨੂੰ, ਪਰ ਮੈਂ ਹਜੇ ਨਹੀਂ ਦੱਸੂੰਗੀ, ਤੁਹਾਨੂੰ ਬਾਅਦ ਵਿੱਚ ਦੱਸੂੰਗੀ ਥੋੜ੍ਹਾ ਜਿਹਾ ਅਗਾਂਹ ਜਾ ਕੇ। ਸੋ ਇੱਥੇ ਮੈਂ ਖੜ੍ਹੀ ਸੀ ਆ ਜਗ੍ਹਾ ਤੇ, ਪਿੱਛੇ ਆ ਬਣੀ ਹੋਇਆ ਵਾ, ਕੱਸੀ ਕਹਿੰਦੇ ਆ ਜਾਂ ਇਹਨੂੰ ਕੀ ਕਹਿੰਦੇ ਆ, ਜਿਹ 'ਚੋਂ ਪਾਣੀ ਨਿਕਲਦਾ, ਰੋਹੀ। ਇਸ ਟਾਈਮ ਤਾਂ ਸੁੱਕੀ ਹੋਈ ਆ। ਤੇ ਉਹ ਪਿੱਛੇ ਮੇਰੇ ਰੋਡ ਆ, ਹਾਈਵੇ ਆ, ਫਿਰੋਜ਼ਪੁਰ ਫਾਜ਼ਿਲਕਾ ਰੋਡ, FF road. ਸੋ ਆ ਜਿਹੜਾ ਰਾਸਤਾ ਵਾ ਟੁੱਟਾ ਫੁੱਟਾ ਜਿਹਾ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਇਹ ਵਾ ਜਾਂਦਾ ਉਸ ਪਿੰਡ ਨੂੰ, ਬਾਰਡਰ ਵੱਲ ਨੂੰ। ਸੋ ਚੱਲਦੇ ਆ ਉਧਰ ਨੂੰ ਤੇ ਆਜੋ ਫਿਰ। ਲੜ ਪਏ, ਲੜ ਪਏ, ਲੜ ਪਏ। ਅੱਗੇ ਨਾ ਬੇੜਾ ਗਰਕ ਹੋ ਗਿਆ, ਗਲਤ ਆ ਗਏ। ਤੇ ਮੈਂ ਨਾ ਤੁਹਾਨੂੰ ਕਿਹਾ ਸੀ ਨਹੀਂ ਦੱਸਣਾ, ਪਰ ਮੈਂ ਤਾਂ ਆਪ ਹੀ ਵੈਸੇ ਵੀ ਪਿੰਡ ਵੇਖ ਲੈਂਦੇ ਆ, ਕਿਹੜਾ ਮਾੜਾ ਹੈ। ਇਹ ਪਿੰਡ ਆ ਮੌਜੇ ਵਾਲਾ। ਤੇ ਏਦਾਂ ਦੇ ਲੋਕਾਂ ਦੇ ਘਰ ਨੇ, ਘਰ ਬਾਰ। ਆ ਇਹ ਸਕੂਲ ਪਿੰਡ ਦਾ ਮੌਜੇ ਵਾਲਾ, ਫਾਜ਼ਿਲਕਾ ਜਲਾਲਾਬਾਦ। ਹੁਣ ਜਾਣਾ ਪੈਣਾ ਵਾਪਸ ਹਾਈਵੇ ਤੇ, FF road, Fazilka Firozpur road ਤੇ। ਉਸ ਤੋਂ ਬਾਅਦ ਜਾਣਾ ਉਹ ਪਿੰਡ ਵੱਲ ਨੂੰ। ਵੈਸੇ ਜਾਂਦਾ ਤਾਂ ਇਹ ਵੀ ਰਸਤਾ, ਇਹ ਜਿਹੜਾ ਰਸਤਾ ਨਾ, ਇਹ ਮਤਲਬ ਬਹੁਤ ਵੱਲ ਵਲੇਵੇਂ ਜਿਹੇ ਪਾ ਕੇ, ਵੰਗ ਵਲੇਵੇਂ ਪਾ ਕੇ ਫਿਰ ਪਹੁੰਚਦਾ ਉੱਥੇ। ਇਸ ਲਈ ਇਹ ਕਾਫੀ ਟਾਈਮ ਲਗਾ ਸਕਦਾ ਤੇ ਆਪਾਂ ਉਧਰ ਦੀ ਜਾਵਾਂਗੇ। ਨਾਲੇ ਰਸਤਾ ਵੀ ਕਾਫੀ ਖਰਾਬ ਜਿਹਾ ਹੀ ਆ, ਏਦਾਂ ਦਾ ਉਬੜ ਖਾਬੜ। ਤੇ ਰੋਹੀ ਤੇ ਆਰਮੀ ਵਾਲੇ ਮੋਰਚੇ ਕਾਫੀ ਬਣੇ ਹੋਏ ਨੇ। ਔਰ ਇਹ ਆ ਗਿਆ ਪਿੰਡ ਘੁਬਾਇਆ ਫਾਜ਼ਿਲਕਾ ਦਾ, ਨਾਮ ਘੈਂਟ ਸੀ ਇਹਦਾ। ਇਹ ਆ ਪਿੰਡ ਦਾ ਬੱਸ ਅੱਡਾ ਤੇ ਇੱਥੋਂ ਮੁੜਨਾ ਸ਼ਾਇਦ, ਆਪਾਂ ਮੁੜਦੇ ਆਂ ਫਿਰ। ਆਹ ਵਾਹਵਾ ਲੱਗੀ ਆ ਸੇਲ ਜੀ। ਤੋ ਹੁਣ ਜਨਾਬ ਆ ਗਿਆ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਟਾਹਲੀਵਾਲਾ। ਤੇ ਟਾਹਲੀਵਾਲੇ ਦੇ ਹੁੰਦੇ ਹੋਏ ਅਗਾਂਹ ਨੂੰ ਜਾਣਾ ਵਾ ਤੇ ਮੈਂ ਸੋਚਿਆ ਕਿਉਂ ਨਾ ਇਹਨੂੰ ਵੀ ਦੇਖ ਹੀ ਲਈਏ ਜਾਂਦੇ ਹੋਏ। ਤੇ ਏਦਾਂ ਦੇ ਘਰ ਨੇ ਇੱਥੇ। ਦੇਖਦੇ ਆ ਕਿੱਡਾ ਕੁ ਵੱਡਾ ਪਿੰਡ ਆ, ਕੀ ਕੀ ਆ ਇੱਥੇ। ਨਾਮ ਲਿਖਿਆ ਚੱਕ ਟਾਹਲੀਵਾਲਾ, ਪਿੱਛੇ ਕੱਲਾ ਟਾਹਲੀ ਵਾਲਾ ਸੀ।
ਆ ਗਈ ਥੋੜੀ ਜਿਹੀ। ਓਹੋ, ਇੱਥੇ ਤਾਂ ਉਹ ਆ ਗਾਰਾ, ਮੈਂ ਕੱਸੀ ਕਹਿਣ ਲੱਗੀ ਸੀ। ਤੇ ਆ ਛੱਪੜ, ਛੱਪੜ ਜ਼ਰੂਰ ਹੁੰਦਾ ਪਿੰਡ 'ਚ, ਬਾਕੀ ਗੱਲਾਂ ਦੀਆਂ ਗੱਲਾਂ ਰਹੀਆਂ। ਓਹੋ, ਜੰਪਰ ਜਿਹਾ ਆ ਗਿਆ ਸੀ। ਸਬਜ਼ੀ ਦੀ ਦੁਕਾਨ, ਵਾਹ, ਕੁਰਕੁਰੇ ਵੀ ਹੈਗੇ ਈ। ਖਾ ਲਾ, ਖਾ ਲਾ। ਆ ਗਿਆ ਇੱਥੇ ਹਨਾ, ਬਾਜ਼ਾਰ ਕਾਫੀ ਵੱਡਾ ਹੀ ਆ। ਇੱਕ ਚੀਜ਼ ਹੈਗੀ ਆ, ਪਾਥੀਆਂ ਬੜੀਆਂ ਸਜਾ ਕੇ ਲਾਈਆਂ ਹਨਾ ਕੰਧਾਂ ਤੇ, ਸ਼ਾਇਦ ਸਿੱਧੀ ਧੁੱਪ ਪੈਂਦੀ ਹੈ ਇਸ ਲਈ ਸੁੱਕ ਜਾਂਦੀਆਂ ਹੋਣੀਆਂ ਹਨਾ। ਆ ਮੌਜਾਂ ਨਾਲ ਕੁੱਤਾ ਬੈਠਾ ਹੋਇਆ। ਕਿੱਧਰ ਨੂੰ ਜਾਣਾ ਹੁਣ ਆਪਾਂ? ਇੱਧਰ ਨੂੰ, ਸੱਜੇ ਨੂੰ। ਇੱਥੇ ਜੰਪਰ ਬੜੇ ਲੱਗੇ ਆ। ਰੋਡ ਵੀ, ਰੋਡ ਨਹੀਂ ਆ, ਸੌਰੀ, ਗਲੀ ਆ। ਤੇ ਗਲੀ ਜਿਹੜੀ ਆ ਉਹ ਖਰਾਬ ਹੋ ਗਈ ਆ, ਹੁਣ ਹੌਲੀ ਹੌਲੀ ਲੰਘਣਾ ਪੈਣਾ। ਠੀਕ ਆ। ਐ ਵਾਰੀ ਦੇ ਦੇ ਉਹਦੀ, ਕਹਿੰਦਾ ਮੇਰੀ ਵਾਰੀ ਦੇ। ਤੇ ਪਿੰਡ ਦਾ ਨਾਮ ਆ ਟਾਹਲੀ ਵਾਲਾ, ਪਰ ਟਾਹਲੀ ਮੈਨੂੰ ਦੂਰ ਦੂਰ ਤੱਕ ਇੱਕ ਵੀ ਨਜ਼ਰ ਨਹੀਂ ਆਈ। ਧਰੇਕਾਂ ਜ਼ਰੂਰ ਹੈਗੀਆਂ। ਆਹ ਕਿਸੇ ਦੀ ਰੇਹੜੀ ਲੱਗੀ ਲੱਗਦਾ। ਕਾਫੀ ਵੱਡਾ ਪਿੰਡ ਆ, ਪਰ ਸੜਕਾਂ ਗਲੀਆਂ ਟੁੱਟੀਆਂ ਹੀ ਆ। ਖੇਡ ਲੋ ਤਾਸ਼। ਹਾਏ, ਉਹ ਕਿਵੇਂ ਖੜੇ ਆ ਨੌਜਵਾਨ, ਉੱਭਰਦੀ ਹੋਈ ਪੀੜ੍ਹੀ punjab ਦੀ ਖੜੀ ਆ, ਸਿਰ 'ਚ ਖੁਰਕਦੇ ਹੋਏ। ਬਾਈ। ਏਦਾਂ ਦੇ ਘਰ ਪਹਿਲਾਂ ਏਦਾਂ ਦਾ ਕਲੀਆਂ ਹੁੰਦੀਆਂ ਸੀ ਹਨਾ, ਇਹਨੂੰ ਪਿੰਡ ਨਹੀਂ ਕਹਿੰਦੇ, ਕਲੀ ਕਹਿੰਦੇ।
ਤੁਸੀਂ ਸਾਡੇ ਕੋਲੋਂ
ਆਵਾਂਗੇ, ਆਵਾਂਗੇ, ਸਬਜ਼ੀ ਦੀ ਜਦੋਂ ਲੋੜ ਹੋਈ ਉਦੋਂ ਆਵਾਂਗੇ, ਹਜੇ ਤਾਂ ਲੋੜ ਨਹੀਂ। ਚਲੋ, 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 ਚਲੋ। ਇਹ ਦੁਕਾਨਾਂ ਚਾਰ ਚੁਫੇਰੇ ਹੀ ਹੈਗੀਆਂ ਹਨਾ, ਇਹ ਤਾਂ ਡਾਕਟਰ ਦੀ ਆ, ਕਾਫੀ ਨੇ। ਟੈਂਕੀ ਫੁੱਲ ਹੋ ਗਈ, ਬੰਦ ਕਰ ਲਓ ਪਾਣੀ ਵਾਲੀ। ਕਾਫੀ ਵਧੀਆ ਗੋਲ ਮੋਲ ਜਿਹਾ ਘੁੰਮ ਕੇ ਆ ਗਏ ਆਪਾਂ ਹਨਾ, ਚਾਰ ਚੁਫੇਰੇ ਜੇ ਮੈਨੂੰ ਲੱਗਦਾ। ਇਹ ਪਿੰਡਾਂ 'ਚ ਨਾ ਇੱਕ ਚੀਜ਼ ਦੇਖੀ ਹੈ ਕਿ ਔਰਤਾਂ ਜਿਹੜੀਆਂ ਨੇ ਉਹ ਜ਼ਿਆਦਾ ਕੰਮ ਕਰਦੀਆਂ ਨੇ। ਆਹ ਵੇਖੋ, ਪੱਠੇ ਵੱਢਦੀਆਂ, ਸੌਰੀ, ਪੱਠੇ ਵੱਢਦੇ ਤੋਂ ਲੈ ਕੇ ਗੱਡਾ ਚਲਾਉਣ ਤੱਕ ਵੀ। ਇੱਥੇ ਤਾਂ ਚਲੋ ਨਾਲ ਚਲਾ ਰਹੇ ਨੇ, ਬੱਚਾ ਚਲਾ ਰਿਹਾ, ਪਰ ਕਈ ਮੈਂ ਦੇਖੇ ਜਿਹੜੇ ਉਹ ਆਪ ਹੀ ਚਲਾ ਰਹੀਆਂ ਸੀ।
ਸਿੱਧਾ ਸਿੱਧਾ ਰਸਤਾ ਜਾਣਾ ਵਾ। ਔਰਤਾਂ ਹੀ ਕੰਮ ਕਰਦੀਆਂ, ਮਤਲਬ ਸੜਕ ਤੇ, ਰੋਡ ਤੇ ਵੀ ਆਪਾਂ ਨੂੰ ਪਹੀਆਂ ਤੇ ਵੀ ਔਰਤਾਂ ਹੀ ਦਿਖ ਰਹੀਆਂ। ਆਦਮੀ ਸ਼ਾਇਦ ਕੰਮਾਂ ਕਾਰਾਂ ਤੇ ਦੂਰ ਦੁਰਾਡੇ ਜਾਂਦੇ ਹੋਣਗੇ, ਬਾਕੀ ਕੁਝ ਪਤਾ ਨਹੀਂ। ਇਹ ਆ ਗਿਆ ਪਿੰਡ ਗਹੀਲੇ ਵਾਲਾ ਤੇ ਇਸ ਤੋਂ ਅੱਗੇ ਆ ਜੋਧਾ ਭੈਣੀ ਤੇ ਆ ਵਾ ਗਹੀਲੇ ਵਾਲਾ। ਇੱਥੋਂ ਦੇ, ਸੌਰੀ, ਗਹਿਲੇ ਵਾਲਾ। ਤੇ ਇੱਥੋਂ ਦੇ ਲੋਕਾਂ ਦੀ ਨਾ ਬੋਲੀ ਬਹੁਤ ਸੋਹਣੀ ਆ। ਜੇ ਕੋਈ ਮਿਲਿਆ ਮੈਂ ਤੁਹਾਨੂੰ ਜ਼ਰੂਰ ਸੁਣਾਉਂਗੀ ਜਾਂ ਫਿਰ ਇਹ 'ਚ ਕਲਿੱਪ ਲਾ ਦੂੰਗੀ ਬੋਲਦੇ ਹੋਏ ਦੀ। ਏਦਾਂ ਦਾ ਰੋਡ ਆ, ਆ ਕਿਵੇਂ ਜਾਂਦੀਆਂ ਨਾ ਝਾਂਜਰਾਂ ਪਾਈਆਂ, ਬਾਹਰ ਹੀ ਖੁਰਲੀਆਂ ਬਣਾਈਆਂ ਉਹਨਾਂ ਨੇ ਸੜਕ ਤੇ, ਰੋਡ ਤੇ। ਕਈ ਲੋਕ ਸੜਕ ਨੂੰ ਸੜਕ ਵੀ ਕਹਿੰਦੇ ਆ ਨਾ, ਸੜਕ। ਇੱਕੋ ਜਿਹੇ ਘਰ ਆ ਸੇਮ ਸੇਮ ਜਿਹੇ, ਹਨਾ। ਆਹ ਕਿੰਨਾ ਨਾਲੀ ਬਣ ਗਈ, ਇਹ ਘਰ ਬਣ ਗਿਆ। ਓਏ ਓਏ, ਟੁੱਟਾ ਹੀ। ਆ ਗਏ ਖੇਡਦੇ ਹੋਏ ਜਵਾਨ। ਬਾਏ। ਉਹ ਹੈਰਾਨ ਹੋ ਜਾਂਦੇ ਆ, ਬਾਏ ਕਿਉਂ ਕਿਹਾ। ਝਾੜੂ ਲਈ ਜਾਂਦਾ। ਇਹ ਮਾਂਜਾ ਵੀ ਕਹਿੰਦੇ ਇਹਨੂੰ। ਇੱਧਰ ਵੀ ਕਣਕ ਜਿਹੜੀ ਪੱਕ ਗਈ, ਪੂਰੀ ਸੁਨਹਿਰੀ ਹੋ ਗਈ, ਵੱਢਣ ਵਾਲੀ ਹੋ ਗਈ। ਜਲਦੀ ਜਲਦੀ ਕੰਬਾਈਨ ਲੱਗੂਗੀ ਇੱਥੇ ਮਸ਼ੀਨ। ਕੀ ਪਤਾ ਹੱਥ ਨਾਲ ਹੀ ਵੱਢ ਦੇਣ। ਆਹ ਕਿੰਨਾ ਸੋਹਣਾ ਹਨਾ, ਨਹਿਰੀ ਪਾਣੀ ਆਉਣ ਲਈ ਬਣਾਇਆ ਹੋਇਆ ਪੱਕਾ। ਅੱਛਾ, ਇਹ ਬਣਾ ਰਹੇ ਸੀ, ਮੈਂ ਕਹੀ ਨਹੀਂ ਨਾਲੀ ਹਨਾ, ਮਤਲਬ ਪਿੰਡ ਨੂੰ ਹੀ ਪਾਣੀ ਦਿੰਦੇ ਆ, ਨਹਿਰ ਦਾ ਪਾਣੀ ਦਿੰਦੇ ਆ ਪਿੰਡ ਨੂੰ। ਸਹੀ ਆ, ਗੁੱਡ। ਆਹ ਮੈਨੂੰ ਲੱਗਦਾ ਸਕੂਲ ਆ ਗਿਆ ਪਿੰਡ। ਆਹ ਆ ਗਿਆ ਸਰਕਾਰੀ ਸਕੂਲ ਗਹਿਲੇ ਵਾਲਾ, ਜਲਾਲਾਬਾਦ, ਫਾਜ਼ਿਲਕਾ। ਆ ਵੀ ਕੋਈ ਸਰਕਾਰੀ, ਸੌਰੀ, ਹਾਂ, ਛੱਪੜ ਆ। ਥੋੜੇ ਜਿਹੇ ਘਰ ਸੀ ਗਹਿਲੇ ਵਾਲੇ ਚ, 60 ਕੁ ਘਰ ਸੀ, 50-60। ਇਹ ਘਰ ਵਾਲੇ ਘਰ ਨਹੀਂ ਹੈਗੇ। ਤੇ ਆ ਏਦਾਂ ਘਰ ਪੋਚਾ ਫੇਰਿਆ ਹੋਇਆ ਤੇ ਉਹ ਆ ਗਿਆ, ਆਵੇ ਪੱਠੇ ਵੱਢੀ ਜਾਂਦੇ, ਨਾਲ ਕੰਮ ਕਰਦੇ, ਹਨਾ। ਉਹ ਆ ਗਿਆ ਸਿੱਧਾ ਬਾਰਡਰ। ਇੱਕ ਮਿੰਟ, ਆ ਰਿਹਾ। ਮਤਲਬ ਕਿ ਮੈਂ ਬਿਲਕੁਲ, ਮੈਂ ਔਰ ਤੁਸੀਂ ਬਾਰਡਰ ਦੇ ਨਾਲ ਨਾਲ ਜਾ ਰਹੇ ਹਾਂ ਪਿੰਡ। ਪਿੰਡ ਦਾ ਨਾਮ ਅੱਗੇ ਜਾ ਕੇ ਦੱਸਦਾ।
ਆਇਆ, ਹੱਥ ਧੋ ਤੇ ਆਇਆ।
ਓਏ, ਇੱਧਰ, ਇੱਧਰ, ਇੱਧਰ। ਹੈਲੋ। ਛੋਟੂ, ਅਗਮ ਨਾਮ ਸੀ ਨਾ?
ਅਗਮ।
ਅਗਮ। ਹੈਲੋ, ਇੱਧਰ, ਇੱਧਰ, ਇੱਧਰ ਆ, ਚੱਲ ਕੇ ਆ। ਆਈਂ, ਥੋੜ੍ਹਾ ਜਿਹਾ। ਆਈਂ, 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 ਆਈਂ। <laughs> ਸਮਾਈਲ ਕਰਦਾ।
ਇਹ ਆ ਪਿੰਡ ਜੋਧਵਾਲੇ ਦਾ ਬਾਰਡਰ। ਤੇ ਇਧਰਲੀ ਸਾਈਡ ਵੀ ਬਾਰਡਰ ਹੀ ਆ, ਦੂਸਰਾ ਵੀ। ਉਧਰੋਂ ਆਵਾਜ਼ ਆ ਰਹੀ ਆ ਨਮਾਜ਼ ਪੜ੍ਹਨ ਦੀ। ਅੱਛਾ, ਇਹ ਤੁਹਾਡੀ ਮੋਟਰ ਹੈ?
ਇਹ ਆਪਾਂ ਪਹਿਲੀ ਲਈ ਨਾ ਪਹਿਲੇ।
ਠੀਕ ਹੈ, ਠੀਕ ਹੈ।
ਤੇ ਉਹ ਫਿਰ ਪਿੱਛੇ ਰਹਿ ਗਈ ਇੱਕ।
ਠੀਕ ਹੈ।
ਹਾਂ। ਤੇ ਇਹ ਆ ਗਈ ਤਾਇਰਾਂ ਦੀ ਜ਼ਮੀਨ।
ਠੀਕ ਹੈ। ਇੱਥੇ ਨਹੀਂ ਕੁਛ ਬੀਜਿਆ?
ਹਾਂਜੀ?
ਆਹ ਜਗ੍ਹਾ ਤੇ ਨਹੀਂ ਕੁਛ?
ਪਹਿਲਾਂ ਬੀਜੀ ਰੱਖਾ ਹੈ ਜੀ ਮੇਥਰਾ ਤੇ ਦੂਜਾ ਧਨੀਆ।
ਅੱਛਾ।
ਧਨੀਆ ਤੇ ਮਟਰ।
ਠੀਕ ਹੈ।
ਮਟਰ ਹੋ ਗਏ।
ਠੀਕ ਹੈ।
ਤੇ ਪਾਲਕ ਹੋ ਗਈ, ਸਾਗ ਹੋ ਗਿਆ।
ਅੱਛਾ।
ਹਾਂਜੀ ਦੀਦੀ। ਹੁਣ ਤੁਹਾਡੇ ਮੂੰਹ ਤੇ ਚੜ੍ਹ ਜਾਏ।
ਔਰਤਾਂ ਜ਼ਿਆਦਾ ਕੰਮ ਕਰਦੇ ਨਾ ਇੱਥੇ।
ਹਾਂ, ਵਾਧੂ ਕੰਮ ਕਰਦੇ ਆ। ਮੇਰੀ ਦੀਦੀ ਵੀ ਬੜਾ ਕੰਮ ਕਰਦੇ ਨੇ, ਹੁਣ ਵਿਆਹ ਦਾ ਸਾਲ ਚਲਾ ਹੈ। ਵੱਡੀ ਗੁੜੀਆ ਵਿਆਹੀ ਸੀ, ਉਹਦੀ ਨਨਾਣ ਦਾ ਵਿਆਹ ਹੈ।
ਅੱਛਾ।
ਪੱਠੇ ਵੱਢ ਲੈ ਭਾਬੀ, ਲਾਇਆ ਚਲੋ। ਨਹੀਂ, ਜਲਾਲਾਬਾਦ। ਠੀਕ ਹੈ, ਠੀਕ ਹੈ। ਸਾਨੂੰ ਪਤਾ ਨਹੀਂ ਸੀ ਨਾ।
ਸੌਰੀ, ਇਹ ਹੈ ਪਿੰਡ ਜੋਧਵਾਲਾ। ਇਦਾਂ ਦਾ ਪਿੰਡ ਆ, ਪੁਰਾਣਾ ਕਲਚਰ ਹਜੇ ਵੀ ਹੈਗਾ, ਬਸ ਪੁਰਾਣੇ ਕਲਚਰ 'ਚ ਕੱਚੇ ਘਰ ਹਟ ਗਏ, ਪੱਕੇ ਹੋ ਗਏ। ਐ ਖੇਡੀ ਜਾਂਦੇ। ਤੇ ਆਹ ਵੇਖੋ ਗੱਡਿਆਂ ਤੇ ਜਾਂਦੇ ਹੋਏ। ਤੇ ਸਾਰੇ ਖੇਤਾਂ 'ਚ ਔਰਤਾਂ ਹੀ ਨੇ, ਹਨਾ, ਉਹ ਵੀ ਜਾ ਰਹੇ ਨੇ। ਚਲੋ ਕੋਈ ਨਾ। ਰੂੜੀਆਂ ਜਗ੍ਹਾ ਜਗ੍ਹਾ ਸੜਕ ਤੇ ਲੱਗੀ ਹੋਈ ਆ। ਇਹ ਜਿਹੜਾ ਪਿੰਡ ਮੈਂ ਤੁਹਾਨੂੰ ਜੋਧਵਾਲਾ ਦਿਖਾਇਆ ਨਾ, ਇੱਥੇ ਸਾਰੇ ਰਾਹ ਸਿੱਖ ਰਹਿੰਦੇ ਨੇ, ਕੋਈ ਜ਼ਿਮੀਂਦਾਰ ਜੱਟ ਜਾਂ ਕੋਈ ਹੋਰ ਨਹੀਂ ਰਹਿੰਦਾ, ਸਿਰਫ ਔਰ ਸਿਰਫ ਰਾਹ ਸਿੱਖ ਹੀ ਰਹਿੰਦੇ ਨੇ ਔਰ ਉਹਨਾਂ ਦੀਆਂ ਸਿਰਫ ਔਰਤਾਂ ਹੀ ਕੰਮ ਕਰਦੀਆਂ ਨੇ ਜਗ੍ਹਾ ਜਗ੍ਹਾ ਤੇ। ਆਹ ਪਿੰਡ ਦਾ ਸ਼ਮਸ਼ਾਨ ਘਾਟ, ਅਸਲੀ ਘਰ ਇਨਸਾਨ ਦਾ, ਤੇ ਰਾਈਟ ਸਾਈਡ ਤੇ ਰਹਿ ਗਿਆ ਬਾਰਡਰ। ਤੇ ਇੱਧਰ ਜ਼ਿਆਦਾ ਕਣਕ ਲੱਗੀ ਹੋਈ ਆ ਜਾਂ ਫਿਰ ਲਸਣ ਲੱਗਾ ਵਾ ਤੇ ਜਾਂ ਫਿਰ ਆ ਪੱਠੇ ਨੇ ਬਸ। ਸਹੀ ਆ ਮਾਹੌਲ ਚਾਲ, ਵਧੀਆ ਮਿਲ ਵਰਤ ਕੇ ਰਹਿੰਦੇ, ਸਾਰੇ ਇਕੱਠੇ ਬੈਠਦੇ ਨੇ। ਤੁਹਾਨੂੰ ਆਮ ਲੋਕਾਂ 'ਚ ਹੀ ਸਰਪੰਚ ਬੈਠਾ ਦਿਖਣਗੇ, ਆਮ ਹੀ, ਮਤਲਬ ਕਿ ਤੁਹਾਨੂੰ ਲੱਭਣੇ ਨਹੀਂ ਪੈਣੇ ਸਰਪੰਚ ਮੈਂਬਰ ਪਿੰਡ ਦੇ, ਨਾਰਮਲੀ ਮਿਲ ਜਾਣਗੇ ਬੈਠੇ ਹੋਏ ਸਾਰੇ ਲੋਕਾਂ ਦੇ ਵਿੱਚ। ਤੇ ਚਲੋ ਠੀਕ ਆ, ਫਿਰ ਚੱਲਦੇ ਆ ਅਗਾਂਹ ਦੀ ਅਗਾਂਹ, ਤੇ ਉਸ ਤੋਂ ਬਾਅਦ video ਨੂੰ ਕਰਦੇ ਆ ਬੰਦ, ਤੇ ਬਾਅਦ ਚੋਂ ਅਗਲੇ ਦਿਨ ਜਾਣੀ ਕਿ ਅਗਲੀ ਸਵੇਰ ਨੂੰ, ਅਗਲੀ ਸਵੇਰ ਨੂੰ ਬਣਾਵਾਂਗੇ ਇੱਕ ਹੋਰ ਪਿੰਡ ਦਾ vlog. ਸੋ ਠੀਕ ਆ ਫਿਰ, ਸੂਰਜ ਵੀ ਢਲਣ ਵਾਲਾ ਬਸ ਹੋਰ ਅੱਧੇ ਘੰਟੇ ਨੂੰ। ਘਰ ਕਿੰਨਾ ਪਿਆਰਾ ਨਾ। ਇਹ ਪਿੰਡ 'ਚ ਇੱਕ ਹੋਰ ਚੀਜ਼ ਦੇਖੀ ਮੈਂ, ਇਹਨਾਂ ਪਿੰਡਾਂ 'ਚ ਲੋਕ ਜਿਹੜੇ ਨਾ ਬਾਹਰ ਹੀ ਘੁੰਮਦੇ ਫਿਰਦੇ ਆ, ਹਨਾ, ਘਰਾਂ 'ਚ ਨਹੀਂ ਆ, ਬਾਹਰ ਹੀ ਤੁਰਦੇ ਫਿਰਦੇ ਨਜ਼ਰ ਆਉਣਗੇ।
ਇਹਨਾਂ ਨੂੰ ਸਵੇਰੇ ਸ਼ਾਮ ਸੈਰ ਕਰਨ ਦੀ ਕੀ ਲੋੜ ਆ, ਹਨਾ? ਇਹ ਤਾਂ ਪੂਰਾ ਦਿਨ ਹੀ ਸੈਰ ਕਰਦੇ ਆ। ਤਾਂਹੀਓ ਤਾਂ ਫਿੱਟ ਫਾਟ ਆ, ਨਾ ਕੋਈ ਮੋਟਾ ਹੀ ਦੇਖਿਆ ਇਸ ਪਿੰਡ 'ਚ ਮੈਂ, ਹਨਾ? ਸਾਰੇ ਐ ਤੰਦਰੁਸਤ ਨੇ, ਵਧੀਆ। ਬਾਪੂ ਵੀ ਜਾਂਦੇ ਪੱਠੇ, ਪੱਠੇ ਲੈ ਕੇ ਜਾਂਦੇ ਹੋਏ, ਸੌਰੀ। ਇਹ ਆ ਗਿਆ ਘੁਬਾਇਆ, ਘੁਬਾਇਆ ਪਿੰਡ। ਮਤਲਬ ਬੋਲੀ ਚੇਂਜ, ਲਗਾ ਜਾਈਂ, ਜਾਈ ਜਾਈਂ ਮਤਲਬ। ਆਹ ਬਾਜ਼ਾਰ ਆ। ਸ਼ਾਬਾਸ਼। ਵਧੀਆ। ਸਾਰਾ ਕੁਝ ਆਉਂਦਾ ਚਲਾਉਣਾ। ਬੱਲੇ ਫਿਰ। ਨਾਮ ਕੀ ਹੈ? ਗੁਰਵਿੰਦਰ ਸਿੰਘ। ਖੁਸ਼ ਹੋ ਗਏ। ਨਾਮ ਸੋਹਣਾ ਹੀ। ਕਹਿੰਦਾ ਮੇਰਾ ਨਾਮ ਗੁਰਵਿੰਦਰ। ਅਗਾਂਹ ਲੰਘ ਗਏ ਓਏ, ਬੜੇ ਤੇਜ਼ ਆਏ, ਮੇਰੇ ਨਾਲੋਂ ਤਾਂ ਆਹ ਹੀ ਚੰਗੇ ਆ, ਚਲਾਈ ਤਾਂ ਜਾਂਦੇ ਆ। ਉਹ ਇੱਕ ਹੱਥ ਨਾਲ ਚਲਾ ਰਿਹਾ ਉਹ ਵੀ। ਵਾਹ, ਵੈਲ ਟ੍ਰੇਨਡ ਬੱਚੇ। ਸਹੀ ਆ। ਇੱਧਰ ਦੇ ਲੋਕ ਨਾ ਬਹੁਤ ਜ਼ਿਆਦਾ ਅਗਾਂਹ ਨੇ ਹਨਾ, ਕੰਮਾਂ ਕਾਰਾਂ ਨੂੰ, ਹਰ ਇੱਕ ਚੀਜ਼ ਨੂੰ ਡਰਦੇ ਨਹੀਂ। Bye bye. ਆ ਕਿੱਦਾਂ ਦੇਖ ਰਿਹਾ ਹਨਾ, ਕਿੰਨਾ ਸੋਹਣਾ ਲੱਗ ਰਿਹਾ। ਇੱਕ ਬੈਠਾ ਤੇ ਖੜਾ ਏ, ਇਹ ਨਾ ਹੋਵੇ ਪੈ ਹੀ ਜਾਵੇ, ਕਹਵੇ ਤੁਸੀਂ ਇੱਧਰ ਕਿੱਧਰ ਆ ਰਹੇ ਹੋ। ਉਹ ਉੱਠ ਗਿਆ, ਉਹ ਡਿਸਟਰਬ ਕਰਾ। Bye bye. ਹੈ ਉਹ ਲੁਕ ਗਿਆ ਹੀ। ਅੱਛਾ ਨੂੰ ਬਣਾਈ ਕਿੰਨੀ ਸੋਹਣੀ। ਆ ਪਿੰਡ ਦੀ ਗਰਾਊਂਡ ਆ ਲੱਗਦਾ ਮੈਨੂੰ। ਖੀਵਾ ਪਿੰਡ ਦੀ ਗਰਾਊਂਡ ਆ ਇਹ। ਤੇ ਇੱਧਰ ਨੇ ਟਿੱਬੇ। ਇਹ ਆ ਗਿਆ ਪਿੰਡ ਖੀਵਾ ਦੀ ਫਿਰਨੀ, ਫਿਰਨੀ ਨਹੀਂ, ਗਲੀ ਆ, ਸੌਰੀ। ਇਦਾਂ ਦੇ ਘਰ ਨੇ ਪਿੰਡ ਦੇ ਵਿੱਚ। ਪਿੰਡ ਉੱਚਾ, ਉੱਚੀ ਜਗ੍ਹਾ ਤੇ ਆ। ਤੁਸੀਂ ਵੀ ਦੇਖੀ ਜਾਓ, ਮੈਂ ਵੀ ਦੇਖ ਰਹੀ ਹਾਂ। ਜੀ, ਸੋ ਜਨਾਬ, ਇਹ ਸੀ ਅੱਜ ਦੇ ਪਿੰਡਾਂ ਦੀ video, ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡਾਂ ਦੀ, ਜੋਧਵਾਲਾ ਐਂਡ ਪਿੰਡ ਖਾਈ। ਸੋ ਸੌਰੀ, ਖਾਈ ਨਹੀਂ, ਚੱਕ ਖੀਵੇ ਪਿੰਡ। ਤੇ ਤੁਹਾਨੂੰ ਕਿਵੇਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਗਰ ਤੁਹਾਡਾ ਦਿਲ ਕਰੇ, ਤੇ ਅਗਰ ਨਾ ਕਰੇ ਤਾਂ ਵੀ ਕਰ ਲਿਓ, ਫ੍ਰੀ ਆਫ ਕਾਸਟ। ਸੋ ਠੀਕ ਆ, ਮਿਲਦੇ ਆ ਇੱਕ ਹੋਰ ਨਵੇਂ vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ, ਬਾਏ ਬਾਏ।